114 ਸਾਲ ਦਾ ਫਰਤੀਲਾ ਬਾਪੂ, ਨਾ ਥੱਕਦਾ ਨਾ ਬੈਠਦਾ, ਖੇਤਾਂ ਦੇ ਕਰਦਾ ਸਾਰੇ ਕੰਮ, ਅੱਜ ਵੀ ਵੱਢਦਾ ਪੱਠੇ। 2 ਕਿਲੋਮੀਟਰ ਸੈਰ ਤਾਂ ਬਾਪੂ ਕਹਿੰਦਾ ਮੈਂ 15 ਮਿੰਟਾਂ 'ਚ ਕਰ ਲੈਂਦਾ ਆ। ਨਾ ਕਿਸੇ ਡਾਕਟਰ ਕੋਲ ਜਾਂਦਾ, ਨਾ ਹੀ ਕਿਸੇ ਹਕੀਮ ਕੋਲ। ਮੁੱਛਾਂ ਨੂੰ ਦਾਅ ਤਾਂ ਬਾਪੂ ਜਵਾਨੀ ਵਾਂਗ ਦਿੰਦਾ। ਸ਼ਰਾਬ ਵਗੈਰਾ ਪੀਤੀ?
ਮੈਂ?
ਹਾਂ।
ਬੱਲੇ, ਹੁਣ ਵੀ ਪੀਂਦਾ। ਇਹ ਸੰਨ 47 ਤੇ ਪਊਆ ਰੋਜ਼ ਦਾ।
ਅੱਛਾ।
ਹਾਂ।
ਆਪਣੇ ਕਿੰਨੇ ਬੱਚੇ ਕਿੰਨੇ ਆ?
ਬੱਚੇ ਜੀ, ਪੰਜ ਤਾਂ ਮੁੰਡੇ, ਇੱਕ ਕੁੜੀ।
ਅੱਛਾ ਜੀ।
ਫਿਰ 10 ਪੋਤੇ।
ਅੱਛਾ ਜੀ।
ਛੇ ਪੋਤੀਆਂ।
ਅੱਛਾ ਜੀ।
ਚਾਰ ਪੜੋਤੇ।
ਅੱਛਾ ਜੀ।
ਦੋ ਪੜੋਤੀਆਂ।
ਅੱਛਾ ਜੀ।
ਤਿੰਨ।
ਨਾਂ ਸਾਰਿਆਂ ਦੇ ਪਤਾ ਆ?
ਹਾਂ ਜੀ।
ਕੰਮ ਕਾਰ ਕਰਦੇ ਆ ਹੁਣ?
ਕਰਦੇ ਕੰਮ ਜੀ। ਇਹ ਘਾਹ ਵੱਢੀ ਜਾਂਦਾ ਜੀ।
ਅੱਛਾ ਜੀ।
ਜਾਂ ਮੱਕੀ ਵੱਢਦਾ, ਕਣਕ ਵੱਢਦਾ, ਧਾਨ ਵੱਢੀ ਜਾਂਦਾ, ਵਢਾਈ ਬਰਾਬਰ ਕਰਦਾ।
ਅੱਛਾ ਜੀ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਇੱਕ ਨਵਾਂ ਬਲੌਗ ਲੈ ਕੇ ਆਏ ਆ। ਉਮਰਾਂ ਤੁਸੀਂ ਬਹੁਤ ਸੁਣੀਆਂ, ਅੱਜ ਸਾਡੇ ਕੋਲ ਉਹ ਬਜ਼ੁਰਗ ਆ ਜਿਨ੍ਹਾਂ ਨੇ ਆਪਣੀ ਤੀਜੀ ਪੀੜ੍ਹੀ ਨੂੰ ਦੇਖ ਰਹੇ ਆ। ਅਸੀਂ ਰੋਪੜ ਦੇ ਪਿੰਡ ਕਕਰਾਲਾ ਦੇ ਵਿੱਚ ਆ, ਭਾਰਤਗੜ੍ਹ ਦੇ ਕੋਲ ਇਹ ਪਿੰਡ ਕਕਰਾਲਾ।
ਕਕਰਾਲਾ।
ਬਾਪੂ ਜੀ ਸਾਡੇ ਨਾਲ ਆ। ਨਵੇਂ ਸਾਲ ਤੇ ਨਵੀਂ ਵੀਡੀਓ। ਬਾਪੂ ਜੀ ਕਹਿੰਦੇ ਆ, ਬਾਪੂ ਜੀ ਦੀ ਉਮਰ 114 ਸਾਲ ਹੋ ਗਈ ਆ।
ਅੱਜ ਹੋਈ।
ਅੱਜ ਹੋ ਗਈ ਜੀ?
ਅੱਜ ਪਹਿਲੀ ਹੈਗੀ।
ਹਾਂ, ਪਹਿਲੀ ਅੱਜ।
ਹਾਂ ਜੀ।
ਅੱਜ 114 ਸਾਲ ਦੇ ਹੋ ਗਏ।
ਹਾਂ, ਯਾਨੀ ਹੋਣੀ ਹੈਗੀ ਅਗਲੇ ਮਹੀਨੇ ਵਿੱਚ 14 ਸਾਲ ਦੀ।
ਅੱਛਾ ਜੀ।
ਜੇ ਸਾਨੂੰ ਕੋਈ ਗਿਣੇ ਤਾਂ ਅੱਜ ਤੇ 14 ਹੋ ਗਈ।
ਠੀਕ ਹੈ ਜੀ।
ਹਾਂ ਜੀ।
ਤੇ ਅਸੀਂ ਬਾਬਾ ਜੀ ਨੂੰ ਪੁੱਛਦੇ ਹਾਂ ਉਹਨਾਂ ਦਾ ਸਫ਼ਰ ਜ਼ਿੰਦਗੀ ਦਾ ਕਿਹੋ ਜਿਹਾ, ਕਦੋਂ ਇਹਨਾਂ ਦੀ ਮੈਰਿਜ ਹੋਈ ਸੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਂ ਆ ਆਪਣਾ?
ਦਿਆਲ ਸਿੰਘ।
ਇਹ ਪਿੰਡ ਕਿਹੜਾ ਆ?
ਕਕਰਾਲਾ।
ਬਾਬਾ ਜੀ, ਕਦੋਂ ਆਪਣਾ ਜਨਮ ਕਦੋਂ ਹੋਇਆ ਸੀ?
ਸਨ 1912 ਦਾ ਜੀ।
1912 ਦਾ?
ਹਾਂ।
ਅੱਛਾ ਜੀ।
ਹਾਂ ਜੀ।
ਤੇ ਵਿਆਹ ਫੇਰ ਕਦੋਂ ਹੋਇਆ ਸੀ?
ਵਿਆਹ ਹੋਇਆ ਜੀ ਮੇਰਾ ਸਨ 47 ਵਿੱਚ।
ਅੱਛਾ ਜੀ। ਅੱਛਾ ਜੀ।
ਸਨ 47 ਮਾ ਹੋਇਆ ਜੀ ਵਿਆਹ ਮੇਰਾ।
ਅੱਛਾ ਜੀ।
ਯਾਨੀ ਜਾਂ ਹੱਲੇ ਪਏ ਆ ਜਦ ਹੋਇਆ ਜੀ ਵਿਆਹ।
ਅੱਛਾ ਜੀ।
ਹਾਂ।
ਆਪਣੇ ਬੱਚੇ ਕਿੰਨੇ ਆ?
ਬੱਚੇ ਜੀ, ਪੰਜ ਤਾਂ ਮੁੰਡੇ, ਇੱਕ ਕੁੜੀ।
ਅੱਛਾ, ਪੰਜ ਮੁੰਡੇ ਕੁੜੀ ਆ।
ਕੁੜੀ।
ਅੱਛਾ ਜੀ।
ਫਿਰ 10 ਪੋਤੇ।
ਅੱਛਾ ਜੀ।
ਛੇ ਪੋਤੀਆਂ।
ਅੱਛਾ ਜੀ।
ਚਾਰ ਪੜੋਤੇ,
ਅੱਛਾ ਜੀ।
ਦੋ ਪੜੋਤੀਆਂ, ਤਿੰਨ।
ਅੱਛਾ ਜੀ। ਨਾਂ ਸਾਰਿਆਂ ਦੇ ਪਤਾ ਆ?
ਹੈਂ?
ਨਾਮ ਸਾਰਿਆਂ ਦੇ ਪਤਾ ਆ?
ਐ ਸਿੱਧੇ ਦਾ ਨਾਮ ਦਾ ਪਤਾ ਜੀ।
ਅੱਛਾ ਜੀ।
ਭੁੱਲੀ ਜਾਂਦੇ ਮੈਂ।
ਅੱਛਾ ਜੀ।
ਹਾਂ, ਨਾਲੇ ਕੱਲੇ ਕੱਲੇ ਦੋ ਦੋ ਰੱਖੇ ਵੇ। ਹਾਂ।
ਤੇ ਆਪਣਾ ਫਿਰ ਰੂਟੀਨ ਕਿੱਦਾਂ, ਸਵੇਰੇ ਕਿੰਨੇ ਵਜੇ ਉੱਠ ਜਾਂਦੇ ਆ?
ਬਾਜੀ, ਮੈਂ ਇੱਕ ਵੇਲਾ ਪਹਿਲਾਂ ਚਾਹ ਦੁੱਧ ਪੀ ਲਈ 5 ਵਜੇ, ਇਹ ਬਹੂ ਦੇ ਗਈ, ਫੇਰ ਘਰੇ ਗਿਆ, ਬਾਹਰ ਅੰਦਰ ਹੋਇਆ, ਬਾਕੀ ਫੇਰ ਦੁੱਧ ਦਾ ਗਲਾਸ ਪੀ ਕੇ ਪੈ ਗਿਆ। ਉੱਠਿਆ 8 ਵਜੇ ਉੱਠਦਾ ਜੀ।
ਅੱਛਾ ਜੀ।
ਹਾਂ।
ਖੇਤਾਂ ਖੂਤਾਂ ਜਾ ਆਉਂਦੇ ਆ?
ਹਾਂ ਜੀ।
ਕੰਮ ਕਾਰ ਕਰਦੇ ਆ ਹੁਣ?
ਕਰਦੇ ਕੰਮ ਜੀ।
ਕਿਹੜਾ ਕੰਮ ਕਰ ਲੈਂਦੇ ਆ?
ਮੈਂ ਘਾਹ ਵੱਢੀ ਜਾਂਦਾ ਜੀ।
ਅੱਛਾ ਜੀ।
ਯਾਨੀ ਚੱਕ ਨਹੀਂ ਹੁੰਦੇ ਮਿੱਤੇ ਹੁਣ।
ਅੱਛਾ, ਘਾਹ ਵੱਢ ਲੈਂਦੇ ਆ।
ਨਾ ਇਕੱਠਾ ਹੋਣਾ ਨਾ ਚੱਕ ਹੋਣਾ, ਘਾਹ ਵੱਢਣ ਦਾ, ਮੱਕੀ ਵੱਢਣ ਦਾ, ਕਣਕ ਵੱਢਣ ਦਾ, ਧਾਨ ਵੱਢੀ ਜਾਂਦਾ, ਵਢਾਈ ਬਰਾਬਰ ਕਰਦਾ।
ਅੱਛਾ ਜੀ।
ਹਾਂ ਜੀ।
ਹੁਣ ਫਿਰ ਉੱਦਾਂ ਕੋਈ ਦਵਾਈ ਬੂਟੀ ਤਾਂ ਨਹੀਂ ਚੱਲਦੀ?
ਕੋਈ ਦਵਾ ਨਹੀਂ ਹੁਣ ਮਿਲਦਾ ਹੈ।
ਅੱਛਾ ਜੀ।
ਮੇਰਾ ਜੀ ਸਾਹ ਨਾਲ ਪੇਟ ਵੀ ਪਾੜਤਾ ਤਾ।
ਅੱਛਾ ਜੀ।
5-6 ਸਾਲ ਹੋ ਗਏ ਜੇ, ਜਦ ਦਵਾ ਖਾਧੀ ਫੇਰ ਨਹੀਂ ਦਵਾ ਖਾਧੀ ਬਸ। ਜਾਂ ਹੁਣ ਮੈਂ ਮਾੜੀ ਮੋਟੀ ਜਾਂ ਕਿਤੇ ਦਰਦ ਲੱਗਦਾ ਨਾ ਜਿੱਥੇ ਪੇਟ ਪਾੜੇ ਤਾਂ ਮਾੜੀ ਮੋਟੀ ਦਵਾ ਲੈ ਲੈਂਦਾ, ਨਹੀਂ ਨਹੀਂ।
ਹਾਂ। ਠੀਕ ਆ।
ਹਾਂ।
ਫਿਰ ਇਹ ਨੌਕਰੀ ਵਗੈਰਾ ਕੀਤੀ ਸੀਗੀ?
ਹੈਂ?
ਨੌਕਰੀ ਵਗੈਰਾ?
ਨੌਕਰੀ ਪਹਿਲੇ ਨਿਆਣੇ ਹੁੰਦੇ ਨੇ ਕਰੀ ਜੀ।
ਅੱਛਾ ਜੀ।
ਹੋਊਗਾ 12-13 ਸਾਲ ਦਾ, 14 ਸਾਲ, ਡੰਗਰ ਚਾਰਨੇ ਦੀ। ਉਸ ਦੇ ਬਾਅਦ ਕਰੀ ਜਾਂ ਰੇਲ ਪਰ ਚੱਲਿਆ।
ਹੂੰ।
ਰੋਪੜ ਤੇ ਨੰਗਲ ਤੱਕ ਲਾਈਨ ਪਜਾਈ ਮੈਂ।
ਅੱਛਾ।
ਉੱਥੇ ਜਾ ਕੇ ਹਟ ਗਿਆ। 3-4 ਮਹੀਨਾ ਪੱਕੇ ਵਿੱਚ ਵੀ ਹੋ ਲਿਆ। ਜਿੱਦਣ ਪੱਕੇ ਦੀ ਗੈਂਗ ਹੋਣੀ ਆ, ਸਾਡੇ ਬਾਪੂ ਨੇ ਕਹਿਣਾ ਬਈ ਮੇਰੇ ਘਰ ਅੱਜ ਹਲਾਂ ਦੀ ਦਿਹਾੜੀ ਲਾ ਦੇ। ਮੈਂ ਇੱਕ ਦਿਹਾੜੀ ਦੇ ਦੋ ਡਲ ਲਾਣੀਆਂ।
ਹਾਂ।
ਫੇਰ ਚਲੇ ਜਾਣਾ, ਜੇ ਜਾਣਾ ਜਾਂ ਮੁੜ ਜਾ ਜੀ, ਗੈਂਗ ਪੱਕੀ ਹੋ ਗਈ।
ਅੱਛਾ ਜੀ।
3-4 ਵਜੇ ਲੱਗ ਲਿਆ, ਫਿਰ ਸੜਕ ਪਰ ਲੱਗ ਲਿਆ ਜੀ। ਬਜਰੀ ਛਾਣਨੇ ਦਾ ਕੰਮ ਮੈਂ ਕਰ ਲਿਆ ਜੀ।
ਅੱਛਾ ਜੀ।
ਹਾਂਜੀ।
ਅੱਛਾ ਜੀ।
ਊਂਟ ਮੈਂ ਵਾਹ ਲਏ।
ਠੀਕ ਹੈ ਜੀ।
ਘੋੜੇ ਮੈਂ ਵਾਹ ਲਏ।
ਅੱਛਾ, ਘੋੜੇ ਵੀ ਵਾਹੇ ਆ?
ਹਾਂਜੀ।
ਊਂਠ?
ਊਂਟ ਵੀ।
ਕਹਿੰਦੇ ਪਹਿਲਾਂ ਇਸ ਏਰੀਏ 'ਚ ਊਂਠ ਬਹੁਤ ਹੁੰਦੇ ਸੀਗੇ।
ਊਂਟ ਖੱਚਰ ਚੱਲਦੇ ਨੇ ਪਹਾੜ ਨੂੰ।
ਅੱਛਾ ਜੀ।
ਬੱਸਾਂ ਬੁੱਸਾਂ ਦੀਆਂ ਬਸ ਚੱਲਦੇ ਕਰਦੇ ਊਂਟਾਂ ਨੂੰ।
ਅੱਛਾ ਜੀ।
ਹਾਂ, 3-4 ਵਾਰ ਤਾਂ ਅੰਮ੍ਰਿਤਸਰ ਤੇ ਲਿਆਏ ਘੋੜੇ ਮੈਂ।
ਅੱਛਾ ਜੀ।
ਹਾਂਜੀ।
ਤੁਹਾਡੀ ਫਿਰ ਘਰ ਵਾਲੀ?
ਹੈਂ?
ਘਰ ਵਾਲੀ?
ਘਰ ਵਾਲੀ ਘਰੇ ਸੀ, ਜਾਣੀ ਮਰ ਗਈ ਉਹ।
ਅੱਛਾ, ਉਹਨਾਂ ਦੀ ਕਿੰਨੀ ਉਮਰ ਸੀ?
ਉਹ ਸਮਝ ਲਓ ਵੀ ਮੇਰੇ ਤੇ ਜੇ ਜ਼ਿਆਦਾ ਨਹੀਂ ਤਾਂ 1-2 ਸਾਲ ਘੱਟ ਹੋਊਗੀ।
ਉਹਨਾਂ ਦੀ ਡੈਥ ਕਦੋਂ ਹੋਈ ਫੇ?
ਕੋਈ 13-14 ਸਾਲ ਹੋ ਗਏ ਜੀ।
ਅੱਛਾ ਜੀ।
ਹਾਂ।
ਉਹ 100 ਸਾਲ ਦੇ ਹੋ ਕੇ ਗਏ ਹਨਾ?
ਹਾਂ, 100 ਹੀ ਹੋ ਗਈ ਹੋਵੇ।
<laughs> ਠੀਕ ਹੈ ਜੀ।
ਹਾਏ ਹਾਏ।
47 ਦੀ ਵੰਡ ਦੇਖੀ ਸੀ ਫੇ?
ਹੈ ਜੀ।
47 ਦੀ ਵੰਡ ਦੇਖੀ ਸੀਗੀ?
ਜਾਂ ਲੜਾਈ ਹੋਈ ਹੈ?
1947 ਚ।
ਹਾਂ।
ਉਦੋਂ ਭਾਰਤ ਪਾਕਿਸਤਾਨ ਜਦੋਂ ਲੜਾਈ ਹੋਈ ਆ।
ਉਸ ਟਾਈਮ ਮੈਂ ਬੋਲ ਬੇਲਾ ਬਰਾਮ ਭਰਤਾ ਊਂਟ ਲੈ ਕੇ ਬੈਠਾ।
ਅੱਛਾ।
ਜਿੱਦਣ ਦਰਿਆ ਪਾਰ ਤੇ ਅੱਗ ਲੱਗੀ ਆ।
ਅੱਛਾ।
ਫਿਰ ਉੱਥੇ ਤੇ ਉਹ ਖੱਤਰੀ ਆਉਣ ਦਿੱਤਾ ਜਾਂ ਰੌਲਾ ਪੈ ਗਿਆ ਨਾ, ਲੋਕ ਲੱਪੇ ਕਹਿਣ ਰੋਪੜ ਦਾ ਪੁਲ ਵੀ ਟੁੱਟ ਗਿਆ ਜੀ, ਹੱਲੇ ਪੈ ਗਏ ਜੀ, ਬੜ ਬੜੰਗਾ ਬਹੁਤ।
ਹਾਂ।
ਉਹਨਾਂ ਦਾ ਖੱਤਰੀ ਨਾਲ ਆਪਣਾ 2 ਦਿਨ ਰਹੇ ਊਂਟ ਉੱਥੇ, ਇੱਕ ਦਾ ਘਾਹ ਥਾ, ਦੂਆ ਦਿਨ ਸੂਏ ਮੈਂ ਚਾਰਨ ਚਲੇ ਗਿਆ। ਫਿਰ ਉਹਨਾਂ ਨੇ ਆਪਣੇ ਨੌਕਰ ਭੇਜਿਆ ਬਈ ਰੋਪੜ ਦੀ ਹਾਲਤ ਤੇ ਪੁੱਛ ਕੇ ਆ। ਰੋਪੜ ਦੀ ਹਾਲਤ ਲੈ ਕੇ ਚੌਥਾ ਦਿਨ ਫਿਰ ਊਂਟ ਲੱਦ ਕੇ ਮੈਨੂੰ ਕੂਈਆਂ ਪਰ ਛੱਡ ਕੇ ਰੋਪੜ ਦੇ ਉਰਲੇ ਪਾਸਾ।
ਅੱਛਾ ਜੀ।
ਹੈ ਉੱਥੇ ਤੇ ਆ ਗਏ ਚੰਦਪੁਰ ਡਕਾਲਾ, ਉੱਤੇ ਕੱਲੇ ਊਂਟ ਲਾਤੇ। ਫਿਰ ਚੰਦਪੁਰ ਡਕਾਲੇ ਨੇ ਦੋ ਬੰਦੇ ਬੁਲਾਏ, ਭਾਈ ਊਂਟ ਲੈ ਲਾ, ਸਮਝ ਗਈਆਂ ਆ ਕੇ ਭਰਤ ਕਢਾ ਗਿਆ। ਦੂਆ ਦਿਨ ਭਰਤ ਕਰਦੇ ਪੰਜ ਚਾਰ ਮੁੰਡੇ ਜੱਟਾਂ ਦੇ ਲਏ ਤਾਂ ਆਨੰਦ ਸਾਹਿਬ, ਅਨੰਦਪੁਰ ਸਾਹਿਬ ਖੰਡ ਦੇ ਕੇ ਆਏ।
ਉਦੋਂ?
ਹਾਂਜੀ।
ਅੱਛਾ।
ਬਾ ਫਿਰ ਉਹ ਖੱਤਰੇ ਛੱਡਤਾ, ਖੱਤਰੇ ਦਾ ਬਹੁਤ ਪਹਿਲਾਂ ਬਾਜੀ ਫਿਰ ਹੱਲੇ ਪੈ ਗਏ। ਹੱਲੇ ਦਿੱਤੇ ਬਾਅਦ ਫਿਰ ਅਸੀਂ ਆਪਣਾ ਊਂਟ ਲੈ ਲਿਆ।
ਹਾਂ।
ਫਿਰ ਘਰਾਟ ਲਾ ਲਿਆ, ਪਾਣੀ ਗੱਲ ਚੰਡੀਗੜ੍ਹ ਦਾ।
ਹਾਂਜੀ।
ਹੋਰ ਕਈ 8-10 ਸਾਲ ਬਾ ਫਿਰ ਖੂਹਾਂ ਦਾ ਅਚਾਰਾ ਲੱਗ ਪਿਆ ਕਰਨ। ਹਾਂ, ਇੱਕ ਨਾਲਾ ਕੂਲਰ ਦਾ ਠੇਕਾ ਲੱਗ ਪਿਆ ਲੈਣ।
ਠੀਕ ਆ।
ਯਾਨੀ ਆ ਮਕਾਨ ਵੀ ਪਪਾਲੇ, ਉਹ ਪਪਾਲਾ ਮਕਾਨ ਮੇਰੇ ਤਦ ਪਿਆ ਵਾ, ਜਾਣੀ ਹੁਣ ਅੱਜ 12 ਮੁੰਡੇ ਢਾਹ ਕੇ ਪਾਇਆ।
ਇਹ ਇਸ ਆ ਮਕਾਨ ਪੁਰਾਣਾ ਆ?
ਇਹ ਹੀ ਪਿਆ ਜਾ ਮਰਬੇ ਬੰਦੀ ਦੇ ਬਾਅਦ ਪਿਆ ਗਿਆ ਮਕਾਨ।
ਅੱਛਾ, ਮਰੱਬੇ ਬੰਦੀ ਤੋਂ।
ਹਾਂ।
ਤੇ ਜ਼ਮੀਨ ਕਿੰਨੀ ਆ ਆਪਣੀ?
ਜ਼ਮੀਨ ਥੋੜ੍ਹੀ ਜਿਹੀ, ਬੜੀ ਐਵੇਂ ਕਰੀ।
ਠੀਕ ਆ।
ਦੇਖੋ, ਜ਼ਮੀਨ ਅੱਧਾ ਕਿੱਲਾ ਇੱਕ ਆ, ਕੋਈ ਵਿੱਘਾ ਵਿੱਘਾ 2 ਵਿੱਘੇ, 2.5 ਵਿੱਘੇ ਇਕੱਠੇ 5 ਵਿੱਘੇ ਜ਼ਮੀਨ ਸੀ ਸਾਰੀ।
ਅੱਛਾ।
ਹਾਂ।
ਫਿਰ ਰੋਟੀ ਪਾਣੀ ਕਿੰਨਾ ਖਾ ਲੈਂਦੇ ਆ?
ਰੋਟੀ ਪਾਣੀ ਦੇਖੋ ਜੀ, ਦੁੱਧ ਤੋਂ ਇਲਾਵਾ ਪੌਣਾ ਫੁਲਕਾ ਦੁਪਹਿਰੇ ਨੂੰ, ਇਹ ਇੱਕ ਫੁਲਕਾ ਸਾਂਝੀ ਨੂੰ।
ਅੱਛਾ ਜੀ।
ਬਸ।
ਦੁੱਧ ਪੀਂਦੇ ਹੋ?
ਹਾਂਜੀ।
ਕਿੰਨਾ?
ਅੱਧਾ ਗਲਾਸ ਇਹ 5 ਵਜੇ ਪੀਂਦਾ ਮੈਂ, ਮੰਜੇ ਪਰ ਪਿਆ ਬਹੁਤ ਦੀ ਵਿੱਚੇ ਚਾਹ ਦੁੱਧ।
ਅੱਛਾ।
ਇੱਕ ਗਲਾਸ ਹੇਠਾਂ ਜਾ ਕੇ ਪੀਂਦਾ।
ਠੀਕ ਆ।
ਇੱਕ ਸਾਂਝੀ ਨੂੰ।
ਅੱਛਾ।
ਦੋ ਗਲਾਸ ਜੀ, ਯਾਨੀ ਕਿ ਕਿਲੋ ਸਵਾ ਕਿਲੋ ਦੁੱਧ ਪੀ ਲੈਂਦਾ ਮੈਂ।
ਕਿਲੋ ਸਵਾ ਕਿਲੋ ਪੀ ਹੋ ਜਾਂਦਾ।
ਪੀ ਲੈਂਦਾ।
ਠੀਕ ਆ ਜੀ।
ਬੜੀ ਬਾਬੇ ਦੀ ਕਿਰਪਾ ਹੈ। ਹੁਣ ਵੀ ਮੈਂ ਦੇਹਰਾਦੂਨ ਦੀ ਤਿਆਰ ਥਾ।
ਹਾਂ।
ਨਵੇਂ ਸਾਲ ਕਰਕੇ।
ਹਾਂ।
ਮੇਰਾ ਪੋਤਾ ਕਹਿੰਦਾ, ਉਹ ਗਿਆ ਤਾਂ ਉਹਨਾਂ ਨੇ ਕਿਹਾ ਵੀ ਮੈਂ ਜਾਣਾ।
ਹਾਂ।
ਬੱਸ ਪਰ ਨਹੀਂ ਜਾਣ ਦੇਣਾ।
ਅੱਛਾ ਬਾਬਾ, ਵੋਟ ਪਾਈ ਫੇਰ?
ਹੈਂ ਜੀ?
ਵੋਟਾਂ ਪਾਈਆਂ ਐਤਕੀਂ?
ਹਾਂ ਜੀ।
ਵੋਟ?
ਮੇਰੀ ਜੀ?
ਹਾਂ।
ਸਕੂਲ ਇਹ ਨਹੀਂ ਕਿ ਕਿੰਨੇ ਬੇਟੇ ਜਿੱਤ ਗਈ ਸੀ ਵੋਟਾਂ ਪਰ।
ਅੱਛਾ ਜੀ।
ਹਾਂ।
ਠੀਕ ਆ।
ਸਾਡੇ ਚਾਚੇ ਦਾ ਮੁੰਡਾ ਖੜਾ ਥਾ।
ਹਾਂ।
ਜਿੱਤ ਗਏ।
ਠੀਕ, ਵੋਟ ਹਰੇਕ ਵਾਰ ਪਾਉਣ ਜਾਂਦੇ ਹੋ?
ਹਰੇਕ ਵਾਰ ਜੀ।
ਅੱਛਾ ਜੀ।
ਆਇਆ ਪਿੱਛੇ ਪੰਚਾਇਤ ਦੀਆਂ ਹੋਈਆਂ, 3 ਕੁ ਮਹੀਨੇ ਹੋਰ ਜਾਂ ਪੰਚਾਇਤ ਦੀਆਂ ਪਈਆਂ।
ਹਾਂ।
ਹਾਂ ਜੀ।
ਕਹਿੰਦੇ ਤੁਸੀਂ ਸੈਰ ਬਹੁਤ ਕਰਦੇ ਆ।
ਹੈਂ ਜੀ?
ਸੈਰ ਬਹੁਤ ਕਰਦੇ ਆ।
ਬੱਲਾ ਬਾਬੇ ਦੀ ਕਿਰਪਾ ਤੇ।
ਅੱਛਾ ਜੀ।
ਹੁਣ ਵੀ ਮੈਂ ਇਹ ਆਹ 29 ਤਰੀਕ ਨੂੰ ਜਾਣਾ ਥਾ।
ਅੱਛਾ।
ਆ ਬੜਾ ਸਾਲ ਮਨਾ ਕੇ ਆਉਣਾ ਥਾ, ਫਿਰ ਬਾਬੇ ਦਾ ਹੈਗਾ ਜਨਮ ਦਿਨ।
ਹਾਂ।
ਕਹਿੰਦੇ 9 ਤਰੀਕ ਦਾ, ਕਹਿੰਦੇ 10 ਦਾ।
ਅੱਛਾ।
ਉਹ ਬਾਬੇ ਦੇ ਜਨਮ ਦੇ ਬਾਅਦ ਆਉਣਾ ਸੀ।
ਬਾਬਾ ਜੀ, ਯਾਦਾਸ਼ਤ ਪੂਰੀ ਤੇਜ਼ ਵਾ ਨਾ?
ਹੈਂ ਜੀ?
ਯਾਦਾਸ਼ਤ ਸਭ ਕੁਝ ਚੇਤੇ ਆ।
ਹਾਂ ਜੀ, ਹਾਂ ਜੀ।
ਠੀਕ ਆ।
ਹਾਂ ਜੀ। ਦੇਖ ਲੈ, ਹਜ਼ੂਰ ਸਾਹਿਬ, ਨਾਨਕ ਝਿਰਕਾ।
ਹਾਂ।
ਇੰਦੌਰ, ਜਿੱਥੇ ਪੱਥਰ ਦਾ ਕੋਰਾ ਨਿਕਲਦਾ, ਉੱਥੇ ਤੱਕ ਇੰਦੌਰ ਇਲਾਕਾ ਸਭ ਹੈ ਵੀ ਜਿੰਨੇ ਗੁਰਦੁਆਰੇ।
ਹਾਂ।
ਧੰਨੇ ਜੱਟ ਦਾ, ਕਬੀਰ ਭਗਤ ਦੀ ਛੱਪੜੀ ਪਰ, ਸਾਰੇ ਘੁੰਮ ਲਏ ਤੇ ਇੱਕ ਗਿਆ ਹੀ ਨਹੀਂ ਗਿਆ ਹੈ।
ਤੁਰ ਕੇ ਘੁੰਮੇ ਵੇ ਆ?
ਨਾ, ਗੱਡੀਆਂ ਪਰ ਜੀ।
ਅੱਛਾ ਜੀ।
ਹਾਂ, ਦੂਰ, ਇਲਾਕਾ ਬਹੁਤ ਦੂਰ ਹੈ ਜੀ।
ਹਾਂ।
ਹਾਂ ਜੀ।
ਸੈਰ ਕਿੰਨੀ ਕੁ ਕਰ ਲੈਂਦੇ ਆ ਫੇਰ?
ਹੁਣ ਇਹ ਜਾਣੀ ਜੇ ਜ਼ਿਆਦਾ ਦਿਹਾੜੀ ਮਾ ਖੇਤਾਂ ਵਿੱਚ 2 ਮੀਲ ਦੇ ਗੇੜ ਮਾ ਘੁੰਮ ਲੈਂਦਾ ਆਪਣੇ ਖੇਤਾਂ।
2-3 ਕਿਲੋਮੀਟਰ ਚਲਾ ਲੈਂਦੇ ਆ?
ਹਾਂ, 2 ਕਿਲੋ ਘੁੰਮ ਲੈਂਦਾ ਹੁਣ ਵੀ।
ਘੁੰਮ ਹੋ ਜਾਂਦਾ।
ਹਾਂ ਜੀ।
ਖੇਤਾਂ ਨੂੰ ਰੋਜ਼ ਜਾਂਦੇ ਆ?
ਰੋਜ਼ ਜੀ।
ਅੱਛਾ।
ਮੇਰੀ ਆਦਤ ਨਹੀਂ ਵੀ ਇਹ ਆਪਣੀ ਫਸਲ ਬਾੜੀ ਦੇਖਿਓ ਦੀ ਦੇਖਣਾ ਗਿਆ ਸੀ।
ਅੱਛਾ।
ਹਾਂ ਜੀ।
ਅੱਛਾ, ਪੱਠੇ ਪੁੱਠੇ ਵੱਢ ਲੈਂਦੇ ਆ?
ਵੱਢ ਲੈਂਦੇ ਜੀ।
ਕਿਆ ਬਾਤ ਆ ਬਾਪੂ ਜੀ।
ਹਾਂ ਜੀ।
ਇਸ ਉਮਰ ਦੇ ਵਿੱਚ ਵੀ ਸਾਰਾ ਕੰਮ ਕਰ ਲੈਂਦੇ ਆ ਨਾ?
ਹਾਂ ਜੀ। ਬੜੀ ਉਹ ਬਾਬਾ ਕਰਾਉਂਦਾ।
ਠੀਕ ਆ।
ਨਹੀਂ, ਨਹੀਂ, ਇਬਲਿਸ ਮੈਂ ਹਿੱਲ ਨਹੀਂ ਸਕਦਾ। ਇੱਕ ਮੇਰੇ ਭਾਈ ਆ, ਉਹਨੂੰ 3 ਸਾਲ ਹੋ ਗਏ ਮੰਜੇ ਪਰ ਪਏ ਨੂੰ।
ਭਰਾ ਕਿੰਨੇ ਆ ਤੁਹਾਡੇ?
ਅਸੀਂ ਚਾਰ ਭਾਈ ਤੇ ਜੀ ਸਾਂ।
ਅੱਛਾ।
ਹਾਂ,
ਤੇ ਚਾਰੇ ਭਰਾ ਹੈਗੇ ਆ?
ਨਾ, ਬਸ ਇਕੱਲੇ ਮੈਂ। ਦੋ ਹੀ ਬੜੇ ਮਰ ਗਏ ਮੇਰੇ ਤੇ ਬੜੇ ਤੇ, ਇੱਕ ਆ ਘਰ ਵਾਲੇ ਛੋਟਾ ਥਾ, ਉਹ ਵੀ ਮਰ ਲਿਆ।
ਅੱਛਾ।
ਬਸ ਮੈਂ ਚੌਵੀਂ ਤੇ ਮੈਂ ਇਕੱਲਾ।
ਠੀਕ ਆ ਜੀ।
ਹਾਂਜੀ।
ਦੰਦ ਤਾਂ ਨਹੀਂ ਲਗਾਏ?
ਹੈਂ?
ਦੰਦ?
ਨਾ, ਨਾ।
ਦੰਦ ਆਪਣੇ ਨਾਲ ਦੇ ਹੀ ਆ?
ਨਾ, ਦੰਦ ਸਾਰੇ ਟੁੱਟ ਲਏ।
ਅੱਛਾ।
ਆ ਰਹਿ ਯਾਰ।
ਇਹ ਟੁੱਟ ਕੇ ਦੁਬਾਰਾ ਆ ਗਏ?
ਨਾ, ਇਹ ਹੈ ਲਿਆ।
ਅੱਛਾ।
ਇਹ ਆ ਹੈ ਲਿਆ।
ਅੱਛਾ, ਇਹ ਪੁਰਾਣੇ ਹੀ ਆ?
ਇਹ ਪੁਰਾਣੇ।
ਅੱਛਾ, ਲਗਾਏ ਤਾਂ ਨਹੀਂ ਗਏ?
ਨਾ।
ਕਿਆ ਬਾਤ ਹੈ ਬਾਬੂ।
ਆ ਦੰਦ ਸਭ ਟੁੱਟ ਲਿਆ।
ਅੱਛਾ।
ਆ ਲਿਆ।
ਹੈਗੀ ਆ?
ਹੈਂ?
ਭੈਣ?
ਨਾ, ਭੈਣਾਂ ਤਿੰਨੇ ਮਰ ਲਈ।
ਅੱਛਾ।
ਹਾਂ ਜੀ। ਕੁੜੀ ਹੈਗੀ ਆ।
ਕੁੜੀ ਹੈਗੀ ਆ।
ਹਾਂ ਜੀ।
ਹੁਣ ਮੁੰਡਿਆਂ ਦੀ ਉਮਰ ਕਿੰਨੀ ਕਿੰਨੀ ਹੋ ਗਈ ਆ?
ਬੜੇ ਦੀ ਮੁੰਡੇ ਦੀ ਉਮਰ ਤਾਂ ਹੋ ਗਈ ਕੋਈ 70 ਦੇ ਕਰੀਬ, 70, 72।
ਅੱਛਾ।
ਆਹ ਪੋਤਾ ਛੋਟੇ ਤੇ ਬੜਾ ਏ।
ਅੱਛਾ।
ਇਹ ਵੀ 40, 42 ਸਾਲ ਦਾ ਹੋ ਗਿਆ ਬਾਹਰ।
ਅੱਛਾ।
ਜਿਹੜਾ ਬੜਾ ਪੋਤਾ ਏ, ਉਹ 50 ਦੇ ਏੜੇ ਹੋ ਗਏ ਬਾਹਰ।
ਹਾਂ। ਅੱਛਾ, ਪੋਤਿਆਂ ਦੀ ਉਮਰ ਵੀ 50-50 ਸਾਲ ਹੋ ਗਈ ਆ।
ਹਾਂ ਜੀ, ਜਿਹੜੇ ਬੜੇ ਬੜੇ ਪੋਤਾ ਨਾ, ਉਹ ਹੈ ਸਿੱਧਾ ਹੀ ਉਹ।
ਬਾਬਾ ਜੀ, ਗੋਡੇ ਗੁੱਡੇ ਤਾਂ ਨਹੀਂ ਦੁਖਦੇ?
ਨਾ।
ਬਿਲਕੁਲ ਫਿੱਟ?
ਨਾ, ਬੜੀ ਬਾਬੇ ਦੀ ਕਿਰਪਾ।
ਆਹ ਦੇਖੋ ਜੀ, ਬਿਲਕੁਲ ਫਿੱਟ ਆ, ਗੋਡੇ ਬਿਲਕੁਲ ਠੀਕ ਆ।
ਲੈ।
ਅੱਜ ਕੱਲ੍ਹ ਦੇ ਲੋਕਾਂ ਦੇ ਗੋਡੇ ਦੁਖਣ ਲੱਗ ਪਏ, ਦੇਖੋ ਕਿੰਨੀਆਂ ਪਿੰਨੀਆਂ ਮਜ਼ਬੂਤ ਆ ਬਾਬੇ ਦੀਆਂ।
ਹਾਂਜੀ।
ਸਵੇਰੇ ਸ਼ਾਇਦ 2 ਕਿਲੋਮੀਟਰ ਦੀ ਸੈਰ, ਦਿਨ ਦਾ ਕਿਲੋ 1.5 ਕਿਲੋ ਦੁੱਧ। ਬਾਪੂ ਅੱਜ ਵੀ ਪੱਠੇ ਵੱਢ ਲੈਂਦਾ ਖੇਤਾਂ ਦੇ ਵਿੱਚ, ਘਰ ਦਾ ਕੰਮ ਸਾਰੇ ਹੀ ਕਰਦੇ ਆ। ਕਹਿੰਦੇ ਭਰੀਆਂ ਚੱਕ ਨਹੀਂ ਹੁੰਦੀਆਂ, ਪਰ ਕੰਮ ਮੈਂ ਸਾਰੇ ਕਰ ਲੈਂਦਾ ਇਸ ਉਮਰ ਦੇ ਵਿੱਚ। ਬਾਪੂ ਜੀ, ਕੋਈ ਇੱਛਾ ਹੁਣ ਮਨ 'ਚ?
ਹੈਂ?
ਕੋਈ ਮਨ ਦੀ ਇੱਛਾ?
ਕੋਈ ਇੱਛਾ ਨਹੀਂ ਹੁੰਦਾ। ਹੁਣ ਤਾਂ ਇੱਛਾ ਉਹੀ ਆ, ਉੱਪਰ।
ਠੀਕ ਹੈ।
ਕਿ ਉਹ ਇਹ ਚੱਲਦੇ ਫਿਰਦੇ
ਚੱਲ ਜਾਈਏ, ਠੀਕ।
ਗੁਰੂ ਮਹਾਰਾਜ ਕਿਰਪਾ ਕਰ ਦੋ ਨਾ, ਚੱਲਦੇ ਫਿਰਦੇ ਚੰਗੀ।
ਠੀਕ ਹੈ ਜੀ।
ਹਾਂਜੀ।
ਰੋਜ਼ ਸ਼ਰਾਬ ਵਗੈਰਾ ਪੀਤੀ?
ਮੈਂ?
ਹਾਂ।
ਬੱਲੇ, ਹੁਣ ਵੀ ਪੀਂਦਾ ਇੱਕ ਪਊਆ।
ਅੱਛਾ।
ਹਾਂ।
ਹੁਣ ਵੀ ਪੈਗ ਲੱਗਦਾ?
ਹਾਂ ਜੀ।
ਕਿਆ ਬਾਤ ਹੈ।
ਹਾਂ ਜੀ।
ਡੇਲੀ ਪੀਂਦੇ ਹੋ?
ਡੇਲੀ।
ਅੱਛਾ ਜੀ।
ਹਾਂ ਜੀ। ਦੇਖੋ ਜੀ, ਸੰਨ 47 ਤੇ ਪਊਆ ਰੋਜ਼ ਦਾ।
ਅੱਛਾ।
ਹਾਂ। ਜਦ ਮੈਂ ਘਰਾਟ ਪਰ ਰਹਿੰਦਾ, ਜਦ ਡੂਢ ਬੋਤਲ ਲੱਗ ਪਏ ਪੀਣ।
ਕਿਆ ਬਾਤ ਹੈ।
ਹਾਂ।
ਇਹ ਉਮਰ ਦਾ ਰਾਜ ਆ। ਬਾਪੂ ਕਹਿੰਦਾ ਪਊਆ ਰੋਜ਼ ਦਾ ਪੀਣਾ ਹੀ ਪੀਣਾ। ਅਸੀਂ ਤਾਂ ਨਹੀਂ ਕਰਦੇ, ਨਹੀਂ ਪੀਣਾ, ਪਰ ਉਹਨਾਂ ਦੀ ਉਮਰ ਦਾ ਰਾਜ਼ ਸਮਝ ਲਓ ਇਹ ਕਿ ਡੇਲੀ 1947 ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ ਆ, 70, 75, 80 ਸਾਲ ਹੋ ਚੱਲੇ ਆ ਕਿ ਪਊਆ ਡੇਲੀ ਪੀਂਦੇ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਬਾਪੂ ਦੀ ਜ਼ਿੰਦਗੀ ਦਾ ਤੁਹਾਨੂੰ ਇੱਕ ਸਾਰਾ ਦੱਸਿਆ ਆ, ਕਿਵੇਂ ਜ਼ਿੰਦਗੀ ਦਾ ਕਿਵੇਂ ਨਿਕਲੀ ਆ। ਅੱਜ 114 ਸਾਲ ਦੇ ਬਾਪੂ ਹੋ ਗਏ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।